ਕਹਿੰਦੇ ਸਿਰ ਦੁਖਿਆ, ਚਾਹ ਪੀ ਲਓ। ਪਕੌੜੇ ਖਾ ਲਏ ਸੀ ਅੱਜ, ਡਾਈਜੈਸ਼ਨ ਨਹੀਂ ਹੋ ਰਹੀ, ਰੋਟੀ ਖਾਧੀ, ਗੈਸ ਬਣਦੀ ਪਈ ਹੈ, ਚਾਹ ਬਣਾ ਲਓ, ਡਾਈਜੈਸ਼ਨ ਹੋ ਜਾਏਗੀ। ਸੁਸਤੀ ਪੈਂਦੀ ਪਈ, ਚਾਹ ਪੀ ਲਓ। ਹੋਰ ਨਹੀਂ ਕੁਛ, ਗੈਸਟ ਆ ਗਏ, ਚਲੋ ਏਦਾਂ ਕਰੋ, ਇੱਕ ਇੱਕ ਕੱਪ ਚਾਹ ਹੀ ਬਣਾ ਲਓ। ਕਿ ਜਿੰਨੀਆਂ ਚੀਜ਼ਾਂ ਮੈਂ ਤੁਹਾਨੂੰ ਗਿਣਾਈਆਂ ਸਾਰੀਆਂ, ਕਿ ਇਹਨਾਂ ਦਾ ਹੱਲ ਸਿਰਫ ਇੱਕ ਚਾਹ ਹੀ ਹੈ? ਦੱਸੋ, ਤੁਹਾਡੇ ਤੋਂ ਪੁੱਛ ਰਹੀ ਹਾਂ। ਬੜੀ ਵਾਰੀ ਤੁਹਾਨੂੰ ਮੈਂ ਦੱਸਿਆ ਕਿ ਚਾਹ ਨਾ ਪੀਆ ਕਰੋ, ਕਿਉਂਕਿ ਚਾਹ ਦੇ ਵਿੱਚ ਇੱਕ ਟੈਨਿਨ ਐਂਜ਼ਾਈਮ ਹੁੰਦਾ, ਟੈਨਿਨ ਐਂਜ਼ਾਈਮ, ਜਿਹੜਾ ਕਿ ਸਾਡੀ ਜਦੋਂ ਵੀ ਗਟ ਹੈਲਥ, ਮਤਲਬ ਸਾਡੀ ਗੱਟ 'ਚ ਜਾਂਦਾ, ਯਾਨੀ ਢਿੱਡ 'ਚ ਜਾਂਦਾ, ਤੇ ਜਾ ਕੇ ਇੱਕ ਤਾਂ ਇਹਦੇ ਪੀਐਚ ਲੈਵਲ ਨੂੰ ਡਿਸਟਰਬ ਕਰਦਾ, ਯਾਨੀ ਟੌਕਸਿਨ ਬਣਾਉਂਦਾ ਬਾਡੀ 'ਚ। ਦੂਜਾ ਇਹ ਤੁਹਾਡੀ ਜਿਹੜੀ ਗਟ ਹੈਲਥ ਦੀ ਇਨਰ ਲਾਈਨ ਆ, ਜਿਹੜੀ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਕਈ ਵੀਡੀਓਜ਼ ਦੇ ਵਿੱਚ, ਉਹਨੂੰ ਪਤਲਾ ਕਰ ਦਿੰਦਾ, ਜਿਹਦੇ ਨਾਲ ਸਾਡਾ ਢਿੱਡ ਜਿਹੜੀ ਆ ਸੋਜ ਪੈਣ ਲੱਗ ਜਾਂਦੀ ਹੈ, ਜਾਂ ਅਸੀਂ ਕਹਿੰਦੇ ਕਿ ਢਿੱਡ ਫੁੱਲਿਆ ਫੁੱਲਿਆ ਲੱਗਦਾ। ਐਡੇ ਖਤਰਨਾਕ ਹੈ ਟੈਨਿਨ ਐਂਜ਼ਾਈਮ। ਤੇ ਅਸੀਂ ਕਹਿੰਦੇ ਆ ਜੀ ਸੁਸਤੀ ਪੈਂਦੀ ਹੋਈ ਚਾਹ ਪੀ ਲਓ, ਸਿਰ ਦੁਖਿਆ ਚਾਹ ਪੀ ਲਓ, ਗੈਸਟ ਆ ਗਏ ਚਾਹ ਪੀ ਲਓ, ਹਰ ਚੀਜ਼ ਨਾਲ ਚਾਹ ਪੀ ਲਓ, ਖੁਸ਼ੀ ਦਾ ਮਾਹੌਲ ਚਾਹ ਪੀ ਲਓ, ਕੋਈ ਦੁੱਖ ਹੋ ਗਿਆ ਚਾਹ ਪੀ ਲਓ, ਬਿਮਾਰੀ ਹੋ ਗਈ ਚਾਹ ਪੀ ਲਓ, ਹੈਲਦੀ ਹੋ ਗਏ ਚਾਹ ਪੀ ਲਓ। ਸੋ ਇਹਨਾਂ ਚੀਜ਼ਾਂ ਨੂੰ ਸਮਝੋ ਕਿ ਕਾਹਤੇ ਤੁਹਾਨੂੰ ਇਹ ਚੀਜ਼ਾਂ ਮਨਾ ਕੀਤੀਆਂ ਜਾਂਦੀਆਂ। ਹੁਣ ਫਿਰ ਜੇ ਡਾਈਜੈਸ਼ਨ ਖਰਾਬ ਹੋ ਗਈ ਜਾਂ ਡਾਈਜੈਸਟ ਨਹੀਂ ਹੋ ਰਿਹਾ ਕੁਛ, ਤੇ ਚਾਹ ਪੀਣ ਨਾਲੋਂ ਮੈਂ ਤੁਹਾਨੂੰ ਹੋਰ ਇਹਦਾ ਇੱਕ ਨੁਸਖਾ ਦੱਸਦੀ ਹਾਂ ਕਿ ਤੁਹਾਨੂੰ ਮੈਂ ਦੱਸਿਆ ਸੀਗਾ ਫੱਕੀ, ਸੌਂਫ, ਜਵੈਨ, ਜੀਰਾ, ਧਨੀਆ, ਸਾਬਤ ਧਨੀਆ ਜਿਹੜਾ ਹੁੰਦਾ, ਤੇ ਮੇਥੀ, ਯਾਨੀ ਜਿਹੜੀ ਦੂਜੀ ਹੁੰਦੀ ਹੈ ਮੇਥੇ ਜਿਹਨੂੰ ਕਹਿ ਦਿੰਦੇ ਆ, ਉਹ ਬਰਾਬਰ ਮਾਤਰਾ ਚ ਪੀਹ ਕੇ ਰੱਖ ਲਓ। ਜਦੋਂ ਕੁਛ ਖਾਧਾ ਤੇ ਮਤਲਬ ਨਾਲ ਹੀ ਤੁਸੀਂ ਪੰਜ ਦਸ ਮਿੰਟ ਬਾਅਦ ਜਿਹੜਾ ਅੱਧਾ ਚਮਚ ਪਾਣੀ ਨਾਲ ਖਾ ਸਕਦੇ ਹੋ। ਜੇ ਨਹੀਂ ਤਾਂ ਸਿੰਪਲ ਸੌਂਫ, ਆਪਣਾ ਜਵੈਨ ਔਰ ਜੀਰਾ, ਇਹ ਤਿੰਨੋਂ ਚੀਜ਼ਾਂ ਦਾ ਮਿਕਸਚਰ ਬਣਾ ਕੇ ਰੱਖੋ ਫੋਰ ਡਾਈਜੈਸ਼ਨ। ਦੂਜੇ ਨੰਬਰ ਤੇ ਜਿਨ੍ਹਾਂ ਨੂੰ ਹੈਡੇਕ ਹੁੰਦਾ, ਸਿਰ ਦਰਦ ਦਾ ਚਾਹ ਪੀ ਲਓ, ਸਿਰ ਦਰਦ ਦਾ ਚਾਹ ਪੀ ਲਓ। ਜੇ ਜ਼ਿਆਦਾ ਸਿਰ ਦਰਦ ਰਹਿੰਦਾ ਤਾਂ ਛੇ ਸੱਤ ਕਾਲੀਆਂ ਮਿਰਚਾਂ ਜਿਹੜੀਆਂ ਹੁੰਦੀਆਂ ਸਾਬਤ, ਉਹਨਾਂ ਨੂੰ ਭੇ ਲਓ, ਠੀਕ ਹੈ ਜੀ, ਅੱਧਾ ਘੰਟਾ ਘੰਟਾ ਭਿੱਜੇ ਰਹਿਣ ਦਿਓ। ਉਸ ਤੋਂ ਬਾਅਦ ਉਹਨੂੰ ਕੋਸੇ ਪਾਣੀ ਦੇ ਨਾਲ, ਜਾਂ ਅੱਜ ਕੱਲ੍ਹ ਗਰਮੀਆਂ ਚੱਲ ਰਹੀਆਂ ਤਾਂ ਸਿੰਪਲ ਪਾਣੀ ਦੇ ਨਾਲ, ਜੇ ਕੋਸੇ ਪਾਣੀ ਨਾਲ ਪੀਓਗੇ ਤਾਂ ਐਜ਼ ਅ ਚਾਹ ਥੋੜਾ ਸਾਨੂੰ ਫੀਲ ਆਊਗੀ, ਹਨਾ। ਤੇ ਉਹਨੂੰ ਚਬਾ ਕੇ ਖਾ ਲਓ। ਜੇ ਚਬਾ ਕੇ ਨਹੀਂ ਖਾ ਸਕਦੇ ਤਾਂ ਡਾਇਰੈਕਟ ਹੀ ਉਹਨੂੰ ਪਾਣੀ ਦੇ ਨਾਲ ਲੰਘਾ ਲਓ, ਉਹਦੇ ਨਾਲ ਤੁਹਾਡੇ ਸਿਰ ਦਰਦ 'ਚ ਆਰਾਮ ਮਿਲੇਗਾ। ਪਹਿਲੀ ਗੱਲ ਤਾਂ ਜਿਹੜਾ ਸਿਰ ਦਰਦ ਦੇ ਵਿੱਚ ਪੈਪਰੀਨ ਤੇ ਨਿਊਰੋਨ ਹੁੰਦੇ ਆ, ਇਹੀ ਸਿਰ ਦਰਦ ਕਰਾਉਂਦੇ ਆ, ਤੇ ਜਦੋਂ ਅਸੀਂ ਇਹ ਵਾਲਾ ਨੁਸਖਾ ਕਰ ਲੈਂਦੇ ਆ ਤਾਂ ਇਹਦੇ ਨਾਲ ਇਹ ਰਿਲੈਕਸ ਹੋ ਜਾਂਦੇ ਆ।
ਤੀਜੇ ਨੰਬਰ ਤੇ ਜਿਨ੍ਹਾਂ ਨੂੰ ਥਕਾਵਟ ਲੱਗਦੀ ਹੈ ਜਾਂ ਸੁਸਤੀ ਜਿਹੀ ਲੱਗਦੀ ਹੈ, ਤਾਂ ਫਿਰ ਆਪਾਂ ਚਾਹ ਦਾ ਸਹਾਰਾ ਲੈਂਦੇ ਹਾਂ। ਉਹਨਾਂ ਲਈ ਜਾਂ ਤਾਂ ਨਿੰਬੂ ਪਾਣੀ ਥੋੜਾ ਨਮਕ ਪਾ ਕੇ, ਜਾਂ ਫਿਰ ਦੋ ਖਜੂਰਾਂ ਤੇ ਦੋ ਸੌਗੀ ਤੇ ਨਾਲ ਨਾਰੀਅਲ ਦੀ ਇੱਕ ਛੋਟੇ ਗਰੀ ਜਿਹੜੀ ਹੁੰਦੀ ਹੈ, ਇੱਕ ਛੋਟਾ ਟੁਕੜਾ, ਉਹ ਤੁਸੀਂ ਖਾ ਸਕਦੇ ਹੋ। ਜਾਂ ਫਿਰ ਕੱਲ ਮੈਂ ਤੁਹਾਨੂੰ ਇੱਕ ਭੁੱਜੇ ਛੋਲੇ ਗੁੜ ਵਾਲੇ ਬਣਾਉਣੇ ਸਿਖਾਏ ਸੀਗੇ, ਉਹ ਬਣਾ ਕੇ ਰੱਖ ਲਓ, ਉਹ ਵੀ ਤਾਕਤ ਭਰੇ ਹੁੰਦੇ, ਉਹਨਾਂ ਵੀ ਸੁਸਤੀ ਨਹੀਂ ਪੈਂਦੀ ਹੈਗੀ, ਥਕਾਵਟ ਨਹੀਂ ਲੱਗਦੀ। ਔਰ ਜਿਨ੍ਹਾਂ ਦੇ ਵਿੱਚ ਖੂਨ ਦੀ ਕਮੀ ਆ, ਉਹਨਾਂ ਖੂਨ ਵੀ ਜਿਹੜਾ ਪੂਰਾ ਹੁੰਦਾ, ਸੋ ਸੌਗੀ ਨਾਲ ਵੀ ਖੂਨ ਪੂਰਾ ਹੁੰਦਾ। ਤੇ ਜਿਨ੍ਹਾਂ ਨੂੰ ਸ਼ੂਗਰ ਹੈ, ਉਹਨਾਂ ਲਈ ਵੀ ਸਪੈਸ਼ਲ ਸਲਾਹ ਆ ਕਿ ਤੁਸੀਂ ਜਿਹੜਾ ਨਿੰਬੂ ਪਾਣੀ ਪੀਣਾ, ਉਹ ਬਿਨਾਂ ਸ਼ੂਗਰ, ਯਾਨੀ ਬਿਨਾਂ ਜਿਹੜੀ ਆਪਾਂ ਸ਼ੱਕਰ ਜਾਂ ਗੁੜ ਤੋਂ ਪੀਣਾ ਹੈਗਾ। ਦੂਜੇ ਨੰਬਰ ਤੇ ਜੇ ਖਜੂਰਾਂ ਖਾਣੀ ਹੈ ਤਾਂ ਅੱਧੀ ਖਜੂਰ ਖਾਣੀ ਹੈ, ਤੇ ਜੇ ਸੌਗੀ ਖਾਣੀ ਹੈ ਤਾਂ ਇੱਕ ਸੌਗੀ ਖਾਣੀ ਹੈ, ਤੇ ਦੋਨਾਂ ਚੀਜ਼ਾਂ ਨੂੰ ਇਕੱਠਿਆਂ ਨਹੀਂ ਲੈਣਾ, ਜਾਂ ਸੌਗੀ ਜਾਂ ਖਜੂਰ। ਤੇ ਨਾਰੀਅਲ ਗਰੀ ਕੋਈ ਵੀ ਲੈ ਸਕਦਾ, ਨਾਰੀਅਲ ਗਰੀ ਦਾ ਬਹੁਤ ਜ਼ਿਆਦਾ ਬੈਸਟ ਹੁੰਦੀ ਹੈ, ਗਰਮੀਆਂ 'ਚ ਵੀ ਸਰਦੀਆਂ 'ਚ ਵੀ ਤੁਸੀਂ ਇਹਨੂੰ ਖਾ ਸਕਦੇ ਹੋ। ਤੇ ਚਾਹ ਦਾ ਖਹਿੜਾ ਛੱਡ ਦਿਓ। ਹਾਂ, ਕਿਤੇ ਮਹੀਨੇ ਦੋ ਮਹੀਨੇ ਕੋਈ ਫੰਕਸ਼ਨ ਪਾਰਟੀ ਜਾਂ ਕਿਸੇ ਗੈਸਟ ਦੇ ਘਰ ਜਾਣਾ ਪੈਂਦਾ, ਉੱਥੇ ਉਨਾ ਕੁ ਗਟ ਹੈਲਥ ਜਿਹੜੇ ਸਾਡਾ ਢਿੱਡ ਆ, ਇੰਨਾ ਕੁ ਸਾਥ ਸਾਡਾ ਦੇ ਜਾਂਦਾ, ਸਾਡੀ ਡਾਈਜੈਸ਼ਨ ਸਾਥ ਦੇ ਜਾਂਦੀ ਹੈ। ਲੇਕਿਨ ਜਿਹੜੇ ਸਾਨੂੰ ਉੱਠਦੇ ਬੈਠਦੇ ਸੌਂਦੇ ਜਾਗਦੇ ਚਾਹ ਚਾਹੀਦੀ ਆ, ਇਹ ਜਿਹੜਾ ਟੈਨਿਨ ਐਂਜ਼ਾਈਮ ਹੈ ਖਤਰਨਾਕ ਆ। ਮੈਂ ਕਹਿੰਦੀ ਪਈ ਆ ਤੁਹਾਨੂੰ, ਇਹਦਾ ਅਸਰ ਕਈਆਂ ਨੂੰ ਦਿਖ ਚੁੱਕਾ ਜਿਹਨਾਂ ਨੇ ਛੱਡਤੀ ਹੈ, ਤੇ ਜਿਨ੍ਹਾਂ ਨੂੰ ਹਲੇ ਨਹੀਂ ਦਿਸਿਆ, ਤੇ ਕੋਸ਼ਿਸ਼ ਕਰੋ ਪਹਿਲਾਂ ਹੀ ਇਸ ਡੇਂਜਰ ਜ਼ੋਨ ਚੋਂ ਬਾਹਰ ਹੀ ਰਹੋ ਤਾਂ ਚੰਗੀ।